ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਛੰਨੇ ਦਾ ਜਿਹੜਾ ਹੈਗਾ ਪਖੰਡੀ ਸਾਧ, ਮੈਂ ਦੂਜੇ ਮੈਂ ਕਈਆਂ ਦਿਨਾਂ ਤੋਂ ਬੋਲਦਾ ਆ ਰਿਹਾ ਵੀ ਜਿਹੜੇ ਚੰਗੇ ਸਾਧੂਆਂ ਦੀ ਛਵੀ ਇਹੋ ਜਿਹੇ ਲੋਕ ਖਰਾਬ ਕਰ ਰਹੇ ਆ। ਜਿਹੜਾ ਛੰਨੇ ਦਾ ਪਖੰਡੀ ਹੈ, ਕੀ ਨਾਮ ਕੀ ਉਹਦਾ?
ਮੁਖਤਿਆਰ।
ਮੁਖਤਿਆਰ, ਇਹ ਬਲਾਤਕਾਰੀ ਸਾਧ ਹੈ। ਅੱਜ ਸਾਡੇ ਸਿੰਘ ਭਾਈ ਪਰਮਜੀਤ ਸਿੰਘ ਕਹਿਰੇ ਤੇ ਚਮਕੌਰ ਸਿੰਘ ਜੀ ਸਾਡੇ ਸਮਾਜ ਸੇਵੀ ਔਰ ਪੱਤਰਕਾਰ ਵੀ ਨੇ, ਤੇ ਸਾਡੇ ਬਾਬਾ ਗੁਰਵਿੰਦਰ ਸਿੰਘ ਬਠਿੰਡੇ ਤੋਂ ਮੈਂ ਭੇਜੇ ਸੀਗੇ ਅੱਜ। ਤੇ ਇਸ ਕੁੱਤੇ ਸਾਧ ਨੇ ਉੱਥੇ ਜਾ ਕੇ ਜੀ ਢਾਈ ਸੌ ਦਾ ਮੰਗਾ ਲਿਆ ਚੇਲਾ, ਤੇ ਜਿਹੜੀ ਹਰੀ ਟੋਪੀ ਵਾਲੀ ਚੇਲੀ ਫੜੀ ਸੀ ਉਹ ਵੀ ਉੱਥੇ ਮੰਗਾ ਲਈ। ਹੁਣ ਉੱਥੇ ਪ੍ਰਸ਼ਾਸਨ ਪਹੁੰਚਿਆ, ਪ੍ਰਸ਼ਾਸਨ ਨੇ ਤਿੰਨ ਤਿੰਨ ਚੇਲੇ ਜਿਹੜੇ ਗ੍ਰਿਫਤਾਰ ਕਰ ਲਏ ਆ। ਔਰ ਇਹ ਚੇਲੇ ਨੇ ਪਿਛਲੇ ਦਿਨੀ ਲੜਕੀ ਨਾਲ ਬਲਾਤਕਾਰ ਕੀਤਾ, ਜ਼ਮਾਨਤ ਤੇ ਆਇਆ ਸੀ। ਸੋ ਮੈਂ ਦੂਜੇ ਧਰਮ ਦੇ ਜਿਹੜੇ ਆਪਣੇ ਬਾਬੇ ਹੈਗੇ ਨੇ, ਉਹਨਾਂ ਵੀਰਾਂ ਨੂੰ ਬੇਨਤੀ ਕਰਦਾ, ਇਹੋ ਜਿਹੇ ਲੋਕ ਆ ਨਾ ਜਿਹੜੇ ਇਹ ਇਹ ਜਿਹੜੀ ਤੁਹਾਡੀ ਛਵੀ ਖਰਾਬ ਕਰਦੇ ਆ, ਬਲਾਤਕਾਰ ਅੰਦਰੋਂ ਇਹਨਾਂ ਗੱਦੀਆਂ ਲਾ ਕੇ ਪੀਰਾਂ ਫਕੀਰਾਂ ਦੀਆਂ ਗੱਦੀਆਂ ਲਾ ਕੇ ਦੇਵੀ ਦੇਵਤਿਆਂ ਦੀਆਂ, ਉੱਥੇ ਕੁੜੀਆਂ ਬੁੜੀਆਂ ਨੂੰ ਬੁਲਾ ਕੇ ਉਹਨਾਂ ਨਾਲ ਹੁੰਦਾ ਬਲਾਤਕਾਰ ਤੇ ਸਰੀਰਕ ਸ਼ੋਸ਼ਣ ਹੁੰਦੇ ਉਹਨਾਂ ਨਾਲ, ਤੇ ਕਈ ਕਈ ਜਿਹੜੀਆਂ ਗੱਦੀਆਂ ਤੇ ਅੱਡੇ ਚਲਾਏ ਜਾਂਦੇ ਆ। ਮੈਂ ਤੁਹਾਡਾ ਸਾਰਿਆਂ ਦਾ ਵੈਰੀ ਨਹੀਂਗਾ, ਮੈਂ ਕਿਸੇ ਦਾ ਦੋਖੀ ਨਹੀਂਗਾ, ਤੇ ਮੇਰੀ ਬੇਨਤੀ ਇਹੀ ਆ ਵੀ ਜਿਹੜਾ ਧਰਮ ਦੀ ਆੜ ਵਿੱਚ, ਹੁਣ ਮੈਂ ਦੱਸ ਰਿਹਾ, ਇਕੱਲਾ ਪਖੰਡ ਨਹੀਂ ਹੁੰਦਾ, ਕਈ ਚੇਲੇ ਪਖੰਡ ਨਹੀਂ ਕਰਦੇ ਇਕੱਲਾ, ਇਹ ਪਖੰਡ ਧਰਮ ਦੀ ਆੜ ਵਿੱਚ ਜਿਹੜੀਆਂ ਕੁਆਰੀਆਂ ਕੁੜੀਆਂ ਨਾਲ ਬਲਾਤਕਾਰ ਹੁੰਦੇ ਨੇ, ਉਹਨਾਂ ਦੇ ਆਰਥਿਕ ਸ਼ੋਸ਼ਣ ਹੁੰਦੇ ਨੇ, ਸਰੀਰਕ ਸ਼ੋਸ਼ਣ ਹੁੰਦੇ ਨੇ, ਔਰ ਅੰਦਰ ਖਾਤੇ ਜਿਹੜੇ ਅੱਡੇ ਚਲਾਏ ਜਾਂਦੇ ਨੇ। ਮੈਨੂੰ ਸਾਰਾ ਪਤਾ ਹੈ, ਮੈਂ ਤਾਂ ਨਹੀਂ ਬੋਲਦਾ ਸੀ ਵੀ ਆਪੇ ਹੀ ਇਹ ਇਹ ਜਿਹੜੇ ਵਿੱਚ ਲੋਕ ਬੈਠੇ ਨੇ ਤੁਹਾਡੇ, ਇਹ ਆਪ ਹੀ ਸੁਧਰ ਜਾਣ, ਤੇ ਬਾਕੀ ਜਿਹੜੇ ਚੰਗੇ ਹੈਗੇ ਆ ਬਾਬੇ ਉਹ ਮੇਰੀ ਮੇਰੇ ਨਾਲ ਕਰਨ ਹਿੰਮਤ ਤੁਰਨ, ਤੇ ਇਹੋ ਜਿਹੇ ਲੋਕਾਂ ਨੂੰ ਜਿਨ੍ਹਾਂ ਨੇ ਤੁਹਾਡੀਆਂ ਵੀ ਛਵੀਆਂ ਖਰਾਬ ਕੀਤੀਆਂ, ਜਿਹਦੇ ਕਰਕੇ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ, ਤੇ ਸਾਡਾ ਦਿਓ ਸਾਥ। ਮੈਂ ਆਉਣ ਵਾਲੇ ਦਿਨਾਂ 'ਚ ਐਡੇ ਐਡੇ ਚਿੱਠੇ ਖੋਲੂੰਗਾ ਜਿੱਥੇ ਜਿੱਥੇ ਧੰਦੇ ਚੱਲਦੇ ਆ। ਤਾਂ ਸੋ ਅੱਜ ਛੰਨੇ ਕੋਲੇ ਜਿਹੜਾ ਸਾਡੇ ਸਿੰਘ ਗਏ ਸੀ, ਤੇ ਜੇ ਮੇਰੇ ਸਿੰਘਾਂ ਨੂੰ ਇੱਕ ਖਰੋਚ ਵੀ ਆ ਗਈ ਤੇ ਕੱਲਾ ਕੱਲਾ ਸਾਧ ਚੱਕ ਕੇ ਲਿਆਵਾਂਗੇ। ਤੇ ਤੁਹਾਨੂੰ ਬੇਨਤੀ, ਪ੍ਰਸ਼ਾਸਨ ਨੇ ਵੈਸੇ ਜਿਹੜੀ ਸਾਡੀ ਮਦਦ ਕੀਤੀ ਹੈ, ਤਿੰਨ ਚੇਲੇ ਉੱਥੋਂ ਚੱਕੇ ਆ, ਇੱਕ ਚੇਲਾ ਬਲਾਤਕਾਰੀ ਹੈ, ਉਹ ਢਾਈ ਸੌ ਦੇ ਵਿੱਚੋਂ ਪਤਾ ਨਹੀਂ ਕਿੰਨੇ ਕੁ ਬਲਾਤਕਾਰੀ ਹੋਣਗੇ, ਤੇ ਮੈਂ ਸਾਰਿਆਂ ਦੇ ਚਿੱਠੇ ਖੋਲੂੰਗਾ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਜਿਹੜੇ ਚੇਲੇ ਚੱਕੇ ਇਹਨਾਂ ਤੇ ਬਣਦੀ ਕਾਰਵਾਈ, ਇਹਦੀ ਜ਼ਮਾਨਤ ਰੱਦ ਹੋਣੀ ਚਾਹੀਦੀ ਹੈ, ਤੇ ਇਹਨੂੰ ਜਿਹੜਾ ਛਿਆਹਠ ਛੱਤਰੇ ਤੇ ਲੱਗੀ ਹੈ, ਇਹਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਚੇਲੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।